ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੌਲ ਬਣਾਵਾਂਗੇ, ਨੂਣ ਵਾਲੇ ਚੌਲ ਬਣਾਵਾਂਗੇ। ਆ ਚੌਲ ਹੈਗੇ ਕੌਲੀ ਤੇ ਗੰਢੇ ਦਾ ਤੜਕਾ ਲਾ ਕੇ ਨਾਲੇ ਹਰੀ ਮਿਰਚ ਪਾਵਾਂਗੇ ਤੇ ਆਪਾਂ ਤੜਕਾ ਲਾਵਾਂਗੇ। ਤੇ ਆਹ ਆਪਾਂ ਪਹਿਲਾਂ ਕੜਾਹੀ 'ਚ ਪਾਵਾਂਗੇ ਚੌਲ ਤੇ ਇਹਦੇ 'ਚ ਪਾਣੀ ਪਾ ਕੇ ਰੱਖਾਂਗੇ। 5 ਮਿੰਟ ਭਿੱਜੇ ਰਹਿਣਗੇ ਤੇ ਆਪਾਂ ਉਹਨੇ ਅੱਗ ਬਾਲਦੇ ਆਂ। ਹੁਣ ਆਪਾਂ ਕੜਾਹੀ ਧਰਾਂਗੇ। ਹੁਣ ਆਪਾਂ ਘਿਓ ਪਾਵਾਂਗੇ। ਜਦੋਂ ਘਿਓ ਗਰਮ ਹੋ ਗਿਆ, ਫਿਰ ਆਪਾਂ ਗੰਢਾ ਹਰੀ ਮਿਰਚ ਪਾਵਾਂਗੇ। ਹੁਣ ਘਿਓ ਗਰਮ ਹੋ ਗਿਆ, ਆਪਾਂ ਹਰੀ ਮਿਰਚ ਤੇ ਗੰਢਾ ਪਾਵਾਂਗੇ। ਜਦੋਂ ਥੋੜ੍ਹਾ ਜਿਹਾ ਗੰਢਾ ਭੁੱਜ ਗਿਆ, ਫਿਰ ਆਪਾਂ ਲੂਣ ਤੇ ਹਲਦੀ ਪਾਵਾਂਗੇ। ਲਓ, ਗੰਢਾ ਭੁੱਜ ਗਿਆ, ਹਰੀ ਮਿਰਚ ਤੇ ਆਪਾਂ ਲੂਣ ਤੇ ਹਲਦੀ ਪਾਵਾਂਗੇ। ਜਿੰਨੀ ਕੁ ਲੋੜ ਆ ਉਨਾ ਕੁ ਪਾਵਾਂਗੇ ਲੂਣ, ਹਲਦੀ ਥੋੜ੍ਹੀ ਜਿਹੀ, ਰੰਗ ਸੋਹਣਾ ਹੋ ਜਾਊਗਾ ਇੰਨੇ ਨਾਲ। ਥੋੜ੍ਹਾ ਜਿਹਾ ਲੂਣ ਹੋਰ ਪਾਵਾਂਗੇ, ਘੱਟ ਹੈ। ਹੁਣ ਆਪਾਂ ਪਾਣੀ ਪਾਵਾਂਗੇ। ਗਲਾਸ ਪਾਣੀ ਦਾ ਪਾਣੀ ਤਿੰਨ ਪਾਵਾਂਗੇ ਆਪਾਂ।
ਤਿੰਨ ਗਲਾਸ ਪਾਣੀ ਦੇ ਪਾਏ ਆਪਾਂ। ਉੱਤੋਂ ਆਪਾਂ ਢੱਕ ਦਿਆਂਗੇ। ਜਦੋਂ ਪਾਣੀ ਰਿੱਝਣ ਲੱਗ ਗਿਆ, ਫਿਰ ਆਪਾਂ ਚੌਲ ਪਾਵਾਂਗੇ। ਆਪਾਂ ਪਾਣੀ ਚੌਲਾਂ ਚੋਂ ਕੱਢ ਦਿਆਂਗੇ ਇਹ। ਇੱਕ ਵਾਰ ਹੋਰ ਪਾਣੀ ਪਾ ਕੇ ਕੱਢਾਂਗੇ। ਉਹ ਪਾਣੀ ਰਿੱਝਣ ਲੱਗ ਗਿਆ ਤੇ ਆਪਾਂ ਚੌਲ ਪਾ ਦਿਆਂਗੇ। ਆਪਾਂ ਉੱਤੋਂ ਕੇਰਾਂ ਢੱਕ ਦਿਆਂਗੇ ਇੱਕ ਵਾਰਾਂ। ਜੇ ਪਾਣੀ ਬਾਹਰ ਆਉਣ ਲੱਗਿਆ, ਫਿਰ ਉੱਤੋਂ ਲੱਪਾ ਲਾਹ ਦਿਆਂਗੇ। ਪਾਣੀ ਬਾਹਰ ਆਉਂਦਾ, ਉੱਤੋਂ ਆਪਾਂ ਲਾਹ ਦਿਆਂਗੇ। ਥੋੜਾ ਚਿਰ ਆਪਾਂ ਨੰਗੇ ਹੀ ਰਿੰਨਾਂਗੇ, ਫਿਰ ਜੇ ਪਾਣੀ ਘਟ ਗਿਆ, ਫਿਰ ਆਪਾਂ ਉੱਤੋਂ ਢਕਾਂਗੇ। ਲਓ, ਚੌਲ ਆਪਣੇ ਬਣ ਕੇ ਤਿਆਰ ਹੈ ਤੇ ਹੁਣ ਆਪਾਂ ਲਾਹ ਲਾਂਗੇ। ਬਹੁਤ ਵਧੀਆ ਬਣ ਗਏ ਚੌਲ। 15 ਮਿੰਟਾਂ ਚੌਲ ਬਣ ਗਏ। ਹੁਣ ਆਪਾਂ ਕੌਲੀ 'ਚ ਪਾਵਾਂਗੇ। ਦੇਖੋ ਕਿੱਡੇ ਵਧੀਆ ਬਣੇ ਚੌਲ। ਨਾਲ ਦਹੀਂ ਹੈ, ਜਿਹਨੇ ਦਹੀਂ ਨਾਲ ਖਾਣੇ ਦਹੀਂ ਨਾਲ ਖਾ ਸਕਦਾ, ਜਿਹਨੇ ਊਂ ਖਾਣੇ ਊਂ ਖਾ ਸਕਦਾ। ਬਹੁਤ ਵਧੀਆ ਬਣੇ ਆ ਚੌਲ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।